ਮਹਿਤਾ ਰੋਡ ਪੁਰਾਣਾ ਫੋਕਲ ਪੁਆਇੰਟ ਨੂੰ ਜਾਂਦੀ ਸੜਕ ਦੇ ਮੇਨ ਰਸਤੇ ਉੱਪਰ ਜਗ੍ਹਾ ਜਗ੍ਹਾ ਤੇ ਟੋਏ ਤੇ ਟੁੱਟੀ ਸੜਕ ਤੋਂ ਲੰਘਣ ਵਾਲੇ ਲੋਕ ਬਹੁਤ ਪਰੇਸ਼ਾਨ ਹਨ ਅਤੇ ਕਈ ਵਾਰ ਇੱਥੇ ਵਹੀਕਲ ਡਿੱਗ ਜਾਂਦੇ ਨੇ, ਕਈ ਲੋਕਾਂ ਨੂੰ ਸੱਟਾਂ ਵੀ ਲੱਗ ਜਾਂਦੀਆਂ ਹਨ। ਇਹਨਾਂ ਟੋਇਆਂ ਟਿੱਬਿਆਂ ਤੋਂ ਦੁਖੀ ਸ਼ਹਿਰ ਵਾਸੀਆਂ ਨੇ ਕਿਹਾ ਕਿ ਅੰਮ੍ਰਿਤਸਰ ਦੀਆਂ ਸੜਕਾਂ ਦਾ ਇਹੋ ਹਾਲ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਲੋਕ ਪ੍ਰਸ਼ਾਸਨ ਤੋਂ ਮੁਸ਼ਕਿਲਾਂ ਹੱਲ ਕਰਵਾਉਣ ਲਈ ਕਿਨਾਰਾ ਕਰ ਲੈਣਗੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਹੀ ਨਿਜ਼ਾਮ ਚੱਲਦਾ ਆ ਰਿਹਾ ਹੈ। ਨਾ ਪ੍ਰਸ਼ਾਸਨ ਗੰਦਗੀ ਹਟਾਉਣ ਵਿੱਚ ਕਾਮਯਾਬ ਹੋਇਆ ਅਤੇ ਨਾ ਹੀ ਸੜਕਾਂ ਨੂੰ ਰਿਪੇਅਰ ਕਰਵਾਉਣ ਵਿੱਚ। ਅਜਿਹੇ ਹਾਲਾਤ ਵਿੱਚ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਕਿਸ ਤਰ੍ਹਾਂ ਬਣਾ ਸਕਦੇ ਹਾਂ?
ਮੈਂ ਕਿਹਾ ਟੋਏ ਨਾਲ ਬੜਾ ਹੀ ਬੁਰਾ ਹਾਲ ਹੈ ਜੀ ਟੋਏ ਦਾ। ਇਹ ਜਦੋਂ ਤੋਂ ਬਾਰਿਸ਼ਾਂ ਸ਼ੁਰੂ ਹੋਈਆਂ ਉਦੋਂ ਦਾ ਹਾਲ ਹੈ ਜੀ। ਹਾਂ, ਲੋਕੀ ਬੜੇ ਡਿੱਗੇ ਜੀ, ਬੜੇ ਡਿੱਗਦੇ ਲੋਕੀ ਰੋਜ਼।
ਇਹ ਭਾਜੀ ਹਾਲਾਤ ਬਾਰੇ ਕੀ ਤੁਹਾਨੂੰ ਦੱਸੀਏ ਭਾਜੀ, ਰੋਜ਼ ਰੋਜ਼ ਡਿੱਗਦੇ ਜੇ। ਆਹ ਵੇਖ ਲਓ ਪਾਣੀ ਕਿੱਦਾਂ ਬਣਿਆ ਜੇ, ਖੱਡੇ ਆੜੇ ਆੜੇ ਖੱਡੇ ਬਣੇ ਜੇ, ਤੋੜ ਹੀ ਜੇ ਉਹ ਉਥੋਂ ਤੱਕ ਤੋੜ ਹੀ ਬਣਿਆ ਜੇ ਖੱਡੇ ਤੋੜ ਹੀ। ਪ੍ਰਸ਼ਾਸਨ ਕੋਲੋਂ ਆਪਾਂ ਇਹੋ ਮੰਗ ਕਰਦੇ ਹਾਂ ਕਿ ਬਣਨਾ ਚਾਹੀਦਾ ਜੀ, ਵਧੀਆ ਹੋਣਾ ਚਾਹੀਦਾ ਵਾ। ਵੇਖ ਲਓ ਕਿ ਆ ਕਿਹੜੇ ਕਿਹੜੇ ਚਲੇ ਪਏ ਜੇ, ਆ ਤੁਸੀਂ ਵੇਖਣ ਹੀ ਡਏ ਚਲੇ ਕਿਹੜੇ ਕਿਹੜੇ ਚਲੇ ਪਏ ਜੇ।
ਅੰਮ੍ਰਿਤਸਰ ਦੀਆਂ ਸੜਕਾਂ ਦਾ ਇੰਨਾ ਬੁਰਾ ਹਾਲਾਤ ਹਨ ਕਿ ਇੱਥੇ ਟੋਇਆਂ ਦੇ ਵਿੱਚ ਕਈ ਲੋਕ ਡਿੱਗ ਕੇ ਤੇ ਜ਼ਖਮੀ ਵੀ ਹੋ ਚੁੱਕੇ ਹਨ। ਅਸੀਂ ਗੱਲ ਕਰਦੇ ਹਾਂ ਫੋਕਲ ਪੁਆਇੰਟ ਮਕਬੂਲਪੁਰਾ ਜਵਾਹਰ ਨਗਰ ਤੋਂ ਲਾਗੇ ਜਿਹੜੀ ਫੋਕਲ ਪੁਆਇੰਟ ਨੂੰ ਸੜਕ ਜਾਂਦੀ ਹੈ, ਇਸ ਸੜਕ ਦੇ ਉੱਪਰ ਜਗ੍ਹਾ ਜਗ੍ਹਾ ਤੇ ਬਹੁਤ ਜ਼ਿਆਦਾ ਡੂੰਘੇ ਟੋਏ ਪਏ ਹੋਏ ਨੇ ਤੇ ਲੋਕਾਂ ਦਾ ਕਹਿਣਾ ਕਿ ਇਹ ਟੋਏ ਕਈ ਚਿਰ ਤੋਂ ਪਏ ਹੋਏ ਹਨ ਤੇ ਇਹਨਾਂ ਦੇ ਵਿੱਚ ਡਿੱਗ ਕੇ ਕਈ ਲੋਕ ਜ਼ਖਮੀ ਵੀ ਹੋ ਚੁੱਕੇ ਹਨ। ਲੋਕਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਅੰਮ੍ਰਿਤਸਰ ਦੀਆਂ ਸੜਕਾਂ ਨੂੰ ਸਾਫ਼ ਸੁਥਰਾ ਤੇ ਰਿਪੇਅਰ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਇੱਥੇ ਕੋਈ ਮੁਸ਼ਕਲ ਨਾ ਆਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।